ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਵਧੀਆ ਹਾਂ। ਸਵੇਰੇ ਸਵੇਰੇ ਦੇਖੋ ਅਸੀਂ ਕਿੱਥੇ ਫਿਰਦੇ ਹਾਂ ਤੇ ਸ਼ੁਰੂ ਕਰਦੇ ਹਾਂ ਅੱਜ ਦਾ ਬਲੌਗ। ਘਰੇ ਸ਼ੁਰੂ ਨਹੀਂ ਕੀਤਾ, ਭੁੱਲ ਗਏ। ਬਾਕੀ ਬੱਚੇ ਵੀ ਸੁੱਤੇ ਪਏ ਸੀ, ਉਹ ਦੋਨੇ ਘਰੇ ਸੁੱਤੇ ਪਏ ਨੇ ਤੇ ਮੈਂ ਤੇ ਮੰਮੀ ਆਇਆ ਪ੍ਭਾਤ ਫੇਰੀ ਤੇ। ਤੇ ਅਸੀਂ ਕਿੱਥੇ ਆਏ? ਅਸੀਂ ਆਏ Aman ਵੀਰੇ ਕੇ ਘਰੇ ਤੇ ਬਾਕੀ ਤੁਹਾਨੂੰ ਵੀ ਦਰਸ਼ਨ ਕਰਵਾਉਣੇ ਆ ਤੇ ਬਣੇ ਰਹੋ ਬਲੌਗ ਦੇ ਨਾਲ।
ਜਮ ਨਹੀਂ ਆਵੇ ਨੇੜੇ, ਜਮ ਨਹੀਂ ਆਵੇ,
ਜਮ ਨਹੀਂ ਆਵੇ ਨੇੜੇ।
ਧੰਨ ਗੁਰੂ ਨਾਨਕ ਦੇਵ ਸਾਹਿਬ ਜੀ, ਧੰਨ ਗੁਰੂ ਨਾਨਕ ਦੇਵ ਸਾਹਿਬ ਜੀ,
ਧੰਨ ਗੁਰੂ ਨਾਨਕ ਦੇਵ ਸਾਹਿਬ ਜੀ, ਧੰਨ ਗੁਰੂ ਨਾਨਕ ਦੇਵ ਸਾਹਿਬ ਜੀ। ਵਾਹਿਗੁਰੂ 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 ਵਾਹਿਗੁਰੂ।
ਜੋ ਤੇਰੇ ਰੰਗ ਰਾਤੇ ਸੁਆਮੀ, ਜੋ ਤੇਰੇ ਰੰਗ ਰਾਤੇ ਸੁਆਮੀ, ਰਾਤੇ ਸੁਆਮੀ।
ਰਿੰਕੂ ਧੰਨਵਾਦ ਕਰ ਕਰ ਕਿੱਥੇ ਹੈਗਾ? ਧੰਨਵਾਦ ਕਰਦੇ।
ਵਾਹਿਗੁਰੂ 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 ਵਾਹਿਗੁਰੂ। ਉੱਚਾ ਦਰ ਬਾਬੇ ਨਾਨਕ, ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਦਰ ਨਾਨਕ ਦਾ, ਉੱਚਾ ਦਰ ਬਾਬੇ।
ਲਓ ਜੀ, ਸਵੇਰ ਦੇ ਨਾਸ਼ਤੇ ਦੀ ਤਿਆਰੀ ਹੋ ਰਹੀ ਹੈ। ਅੱਜ ਨਾਸ਼ਤੇ 'ਚ ਬਣ ਰਹੀ ਹੈ ਵਾਈਟ ਸੌਸ ਮਕਰੋਨੀ। ਤੇ Aman ਵੀਰੇ ਕੇ ਘਰੋਂ ਆਪਾਂ ਆ ਗਏ ਸੀ, ਪ੍ਭਾਤ ਫੇਰੀ ਤੇ ਗਏ ਸੀ ਉੱਧਰ ਤੇ Aman ਵੀਰੇ ਨੇ ਆਪਾਂ ਨੂੰ ਬੁਲਾਇਆ ਸੀ, ਫੋਨ ਕਰਿਆ ਸੀ। ਤੇ ਹੁਣ ਮੈਂ ਬਣਾ ਰਹੀ ਹਾਂ ਵਾਈਟ ਸੌਸ ਮਕਰੋਨੀ। ਮਕਰੋਨੀ ਨੂੰ ਮੈਂ ਉਬਾਲ ਲਿਆ ਠੰਡੇ ਪਾਣੀ ਦੇ ਵਿੱਚ, ਇਹਨੂੰ ਧੋ ਲਿਆ ਚੰਗੀ ਤਰ੍ਹਾਂ, ਠੀਕ ਹੈ ਜੀ। ਤੇ ਵਾਈਟ ਸੌਸ ਬਣਾਉਂਗੀ। ਮੈਦਾ ਮੰਗਾਇਆ ਜੋਬਨ ਤੋਂ, ਚਿੱਲੀ ਫਲੈਕਸ ਮੰਗਾਇਆ ਤੇ ਓਰਗੈਨੋ ਮੰਗਾਇਆ ਨਾ। ਓਰਗੈਨੋ ਕਹਿੰਦੇ ਨੇ।
ਮੰਮਾ, ਉਹ ਚ ਤੇਲ ਪਾ ਦਾਂ, ਚਿਪਕ ਨਾ ਜਾਣ।
ਠੀਕ ਹੈ।
ਮਕਰੋਨੀ ਚ।
ਆਏ ਕਿਵੇਂ ਟੇਸਟੀ ਤੇਲ ਤਾਂ ਉਹ ਪਾਉਣੇ ਹੁੰਦੇ ਨੇ ਜਿਨ੍ਹਾਂ ਨੂੰ ਬਣਾਉਣੀ ਨਹੀਂ ਆਉਂਦੀ।
ਚਿਪਕ ਨਾ ਜਾਵੇ ਓਏ।
ਲੈ।
ਆ ਕੀ ਆ?
ਲਸਣ ਥੋੜਾ ਜਿਹਾ ਕੁੱਟ ਕੇ ਲਸਣ ਪਾਇਆ, ਪਿਆਜ਼ ਤੇ ਟਮਾਟਰ ਦਾ ਤੜਕਾ ਲਾਇਆ। ਸ਼ਿਮਲਾ ਮਿਰਚ ਮਿਰਚ ਤੇ ਗਾਜਰ ਹੈ ਨਹੀਂ ਸੀ, ਨਹੀਂ ਮੈਂ ਉਹ ਪਾਉਣੀ ਸੀ, ਕਲਰਫੁੱਲ ਸੋਹਣੀ ਲੱਗਦੀ ਮੈਕਰੋਨੀ। ਦੇਸੀ ਘਿਓ 'ਚ ਤੜਕਾ ਲਾਇਆ ਮੈਂ।
ਵਾਈਟ ਸੌਸ ਵੀ ਬਣ ਰਹੀ ਸੀ। ਮੈਂ ਮੰਮਾ ਨੂੰ ਕਿਹਾ ਤਾਜੀ ਤਾਜੀ ਵਧੀਆ ਲੱਗਦੀ ਆ।
ਹਾਂਜੀ
ਮੰਮੀ, ਮੇਰੇ ਕੋਲੇ ਗਏ ਸੀ।
ਹਾਂਜੀ, Aman ਵੀਰੇ ਕੋਲੇ ਗਏ ਸੀ।
ਕਿਆ?
ਉਹਨਾਂ ਦੇ ਘਰੇ ਵੀ ਉਹ ਆਈ ਸੀ ਪ੍ਭਾਤ ਫੇਰੀ, ਜਿਵੇਂ ਆਪਣੇ ਘਰੇ ਆਈ ਸੀ।
ਸੋ ਹੁਣ ਜ਼ੁਕਾਮ ਹੋਇਆ ਪਿਆ, ਇਹਦੀ ਹਾਲਤ ਚੈੱਕ ਕਰੋ। ਇਹ ਦੇਖੋ ਇਹਦਾ ਮੂੰਹ। ਵਾਈਟ ਸੌਸ ਲਈ ਆਪਾਂ ਨੇ ਘਿਓ ਘਿਓ ਗਰਮ ਕੀਤਾ, ਘਿਓ ਦੇ ਅੰਦਰ ਪਾਇਆ ਆਪਾਂ ਨੇ ਮੈਦਾ।
ਹਾਂਜੀ,
ਹੋਰ ਨਹੀਂ ਹੈਗੀ।
ਦੋ ਹੀ ਸੀ, ਦੋ ਹੀ ਸੀ ਬੱਚੇ।
ਉਹਦਾ ਬਦਾਨਾ ਪਕੌੜੀਆਂ ਨੇ। ਅਰੇ ਗੁਲਾਬ ਜਾਮੁਨ ਵੀ ਹੈਗੀ ਆ।
ਗੁਲਾਬ ਜਾਮੁਨ ਦੇ ਦੇ।
ਲੈ ਖੜ ਜਾ, ਤੈਨੂੰ ਚਮਚਾ ਦੇ ਦਾ। ਉਹ ਇੰਨਾ ਦੁੱਧ।
ਇਹ ਗੁਲਾਬ ਜਾਮੁਨ ਚਿੱਟਾ।
ਹੂੰ ਬਸ ਮੰਮਾ।
ਗਾੜੀ ਹੋ ਜਾਂਦੀ ਹੁੰਦੀ ਆ ਇਹ, ਘੋਲਣੀ ਨਹੀਂ ਅਜੇ। ਬਸ ਮੰਮਾ ਕੀ ਬਸ ਮੰਮਾ, ਇਹਦੇ ਚ ਜਾਊਗਾ ਔਰਗੈਨੋ ਜਾਊਗਾ।
ਸਾਰਾ।
ਥੋੜਾ ਪਾ ਦਿੰਦੇ ਆ, ਠੀਕ ਹੈ। ਚਿੱਲੀ ਫਲੈਕਸ ਜਾਊਗਾ।
ਖਾ ਲਾ ਹੁਣ।
ਖਾਣਾ।
ਕਾਲੀ ਮਿਰਚ ਵਾਲੀ ਡੱਬੀ ਫੜਾ ਦਿਓ।
ਕਾਲੀ ਮਿਰਚ ਲਓ।
ਤੇ ਥੋੜੀ ਜੀ ਕਾਲੀ ਮਿਰਚ ਜਾਊਗੀ। ਆਪਾਂ ਦੂਜੀ ਰੈੱਡ ਮਿਰਚ ਨਹੀਂ ਪਾਈ, ਲਾਲ ਮਿਰਚ ਉਹ ਨਹੀਂ ਪਾਈ। ਲੂਣ ਮੈਂ ਤੜਕੇ ਦੇ ਵਿੱਚ ਪਾ ਲਿਆ, ਟਮਾਟਰ ਤੇ ਪਿਆਜ਼ ਦਾ ਤੜਕਾ ਲਾਇਆ, ਲਸਣ ਪਾਇਆ ਵਿੱਚ। ਇਹ ਆਪਣੀ ਵਾਈਟ ਸੌਸ ਤਿਆਰ ਕਰੀ ਆ।
ਮੰਮੀ।
ਹਾਂਜੀ।
ਰਸਤਾ ਕਿਹੜਾ ਸੀ ਦੋਨੋਂ Aman ਵੀਰੇ ਦਾ?
Aman ਵੀਰੇ ਦਾ ਰਸਤਾ ਉਧਰ ਸੀ, ਡਬਲ ਫਾਟਕਾ ਗੜੀ ਘਰ ਆ Aman ਵੀਰੇ ਦਾ।
ਮੈਂ
ਤੂੰ ਤਾਂ ਨੀਨੀਆਂ ਕਰਦੀ ਸੀ, ਬਾਹਰ ਹੋਈ ਪਈ ਸੀ। ਠੰਡ ਪਤਾ ਕਿੰਨੀ ਸੀ? ਮੈਂ ਕੋਟੀ ਪਾ ਕੇ ਗਈ ਸੀ, ਸ਼ਾਲ ਲੈ ਕੇ, ਕੋਟੀ ਪਾ ਕੇ। ਮੈਨੂੰ ਤਾਂ ਇੰਨੀ ਠੰਡ ਲੱਗੀ ਬਈ, ਮੇਰੇ ਤਾਂ ਪੈਰ ਸੁੰਨ ਹੋ ਗਏ। ਮੈਂ ਪੈਰਾਂ 'ਚ ਚੱਪਲਾਂ ਪਾ ਕੇ ਭੱਜ ਗਈ, ਜੁੱਤੀ ਪਾਉਣੀ ਭੁੱਲ ਗਈ।
ਇਹ ਕੀ ਹੋਇਆ?
ਫੇਰ ਮੈਨੂੰ ਠੰਡ ਲੱਗੀ। ਜੋਬਨ ਠੀਕ ਹੈ ਇੰਨੀ ਕੁ?
ਥੋੜੀ ਜਿਹੀ ਹੋਰ ਗਾੜੀ ਕਰ ਲਓ।
ਜ਼ਿਆਦੇ ਹੋ ਜਾਣੀ ਹੈ ਇਹਨੇ, ਠੰਡੀ ਹੋ ਕੇ ਗਾੜੀ ਹੋ ਜਾਣੀ।
ਚਲੋ ਚਲੋ, ਛੇਤੀ ਛੇਤੀ ਬਣਾ ਦੋ, ਬਣਾ ਦੋ।
ਬਹੁਤ ਆ, ਮੁੱਕਦੀ ਨਹੀਂ ਤੈਨੂੰ, ਅਸੀਂ ਤਾਂ ਰੋਟੀਆਂ ਖਾਵਾਂਗੇ। ਚੱਕ ਖਾ ਲਾ ਗਰਮ ਗਰਮ।
ਬਹੁਤ ਆ ਫਿਰ, ਖੜ ਜਾ।
ਖਵਾਤਾ ਰੋਟੀ ਪਾਣੀ ਜੋ ਵੀ। ਸੋਹਮ ਨੇ ਤਾਂ ਦੋ ਗੁਲਾਬ ਜਾਮਣ ਹੀ ਖਾਧੀਆਂ ਨੇ, ਮੈਂ ਵੀ ਨਹੀਂ ਰੋਟੀ ਖਾਧੀ, ਤੂੰ ਇਕੱਲੇ ਨੇ ਪਾਸਤਾ ਖਾ ਲਿਆ।
ਤੇ ਤੂੰ ਰੋਟੀ ਖਾ ਲਾ, ਫਿਰ ਤੁਹਾਨੂੰ ਬਾਰਾਂ ਵੱਜ ਜਾਣੇ ਨੇ।
ਫੇਰ ਜੀ ਉੱਥੇ ਟਾਈਮ ਲੱਗ ਗਿਆ ਜੀ ਉੱਥੇ। ਅੱਜ ਅਸੀਂ ਚੱਲੇ ਆ,
ਫਿਰ ਖਾ ਲਾ।
ਕਿੱਥੇ ਚੱਲੇ ਆ ਸੀ ਮੰਮੀ? ਕੀ ਕਹਿੰਦੇ ਨੇ?
ਚੈਰੀਟੇਬਲ ਚ ਗਰਗ ਵਾਲਿਆਂ ਨੇ।
ਚੈਰੀਟੇਬਲ 'ਚ ਚੱਲੇ ਆ, ਚੈਰੀਟੇਬਲ 'ਚ ਚੱਲੇ ਆ। ਧੂਰੀ ਪਿੰਡ ਜਿਹੜਾ ਚੈਰੀਟੇਬਲ ਆ, ਉੱਥੇ ਚੱਲੇ ਆ। ਉੱਥੇ ਅੱਜ ਇਨਾਮ ਨਿਕਲਣੇ ਨੇ, ਦੇਖੋ ਕੀ ਨਿਕਲਦਾ ਅੱਜ। ਤੇ ਜਿਹੜੇ ਆਪਾਂ ਨੇ ਦੀਵਾਲੀ ਨੂੰ ਪਾਏ ਸੀਗੇ ਉੱਥੇ ਗਰਗ ਇਨਵਰਟਰ ਵਾਲਿਆਂ ਨੇ, ਉੱਥੇ ਅੱਜ ਉਹਨਾਂ ਦਾ ਪ੍ਰੋਗਰਾਮ ਆ, ਉੱਥੇ ਚੱਲਦੇ। ਉਹਨਾਂ ਦਾ ਕੱਲ ਫੋਨ ਆਇਆ ਸੀ, ਕਹਿੰਦੇ ਤੁਸੀਂ ਪਹੁੰਚਿਓ ਜ਼ਰੂਰ ਦਸ ਵਜੇ। ਦਹੀ- ਸਹੀ ਦਸ ਵੱਜ ਗਏ ਤੇ ਮੈਂ ਵੀ ਰੈਡੀ ਆ। ਮੈਂ ਆ ਕੇ ਕੱਪੜੇ ਕੱਢਤੇ ਸੀ ਕਿਉਂਕਿ Aman ਵੀਰ ਕੇ ਘਰੇ ਗਏ ਸੀ, ਆ ਕੇ ਫਿਰ ਤੁਹਾਨੂੰ ਪਤਾ ਹੋਣਾ ਸਾਰੇ ਕੰਮ ਕਰਨੇ ਸੀ, ਤਾਂ ਕਰਕੇ ਕੱਪੜੇ ਚੇਂਜ ਕਰਤੇ ਸੀ। ਹੁਣ ਆਪਾਂ ਦੁਬਾਰੇ ਫੇਰ ਉਹੀ ਸੂਟ ਪਾ ਲਿਆ। ਤੇ ਮੇਰੇ ਲੱਡੂ ਦੇ ਕੱਪੜੇ ਦਿਖਾਉਣੇ ਆ ਤੁਹਾਨੂੰ ਸੋਹਮ ਦੇ। ਕੀ ਵਾਹ, ਉਹ ਸ਼ੋਮੂ ਦੀ ਟੌਰ ਚੈੱਕ ਕਰੋ ਤੁਸੀਂ।
ਅਮੀਰ ਆ ਸਾਡਾ ਸੋਮੂ।
ਸੋਮੂ ਕਹਿੰਦਾ ਮੈਂ ਅਮੀਰ ਬਣ ਗਿਆ, ਕਹਿੰਦਾ ਪੈਂਟ ਸ਼ਰਟ ਪਾ ਕੇ ਵਿਚਾਰਾ ਕਹਿੰਦਾ।
ਚੱਲ ਇਹਦੇ ਬੱਚੇ ਦੇ ਸੱਤੇ।
ਆਹ ਜੋਬੀ ਦੇ ਕੱਪੜੇ ਨੇ, ਜੋਬੀ ਦੇ ਟੀ-ਸ਼ਰਟ, ਲੋਅਰ ਤੇ ਸ਼ੂਜ਼ ਪਾਏ ਨੇ।
ਆਪਣੇ ਤਾਂ ਉਹੀ ਨੇ,
ਲੈ ਉਹੀ ਕਿਉਂ ਨੇ ਜੋਬਨ ਦੇ ਵੀ ਘੈਂਟ ਨੇ।
ਉਹੀ ਨੇ।
ਉਹਦਾ ਮੈਂ ਸ਼ੂਜ਼ ਪਾਏ ਨੇ।
ਸ਼ੋਮੂ ਦੇ ਵੀ ਸ਼ੂਜ਼ ਨੇ, ਵਾਹ, ਉਹ ਸ਼ੋਮੂ ਵੀ ਸੋਹਣਾ ਲੱਗਦਾ।
ਦਾਦੀ ਦੇ ਤਾਂ ਇਹ ਨੇ ਚੱਪਲ,
ਦਾਦੀ ਕੋਲੇ ਤਾਂ ਚੱਪਲਾਂ ਨੇ, ਹੋਰ ਦਾਦੀ ਕੋਲੇ ਬੂਟ ਨਹੀਂ ਹੈਗੇ ਹੋਰ ਦਾਦੀ ਕੋਲੇ ਤਾਂ।
ਬੂਟ ਨਹੀਂ ਹੈਗੇ ਇਹਦੇ ਕੋਲ।
ਮੰਮੀ ਨੂੰ ਲਾਤਾ ਬਾਬਾ ਜੀ ਦਾ ਦੀਵਾਨ ਤੇ ਮੰਮੀ ਪੈ ਕੇ ਦੀਵਾਨ ਦੇਖੂਗੀ ਹੁਣ।
ਹੋਰ ਮੈਂ ਤਾਂ-
ਚਲੋ ਹੁਣ, ਨਾਲੇ ਕਹਿੰਦੇ ਦਸ ਵਜੇ ਪਹੁੰਚਣਾ ਦੀ।
ਕੋਈ ਨਾ ਦਸ ਮਿੰਟ ਲੱਗੂ।
ਚੱਲਦੇ ਆ, ਟਾਈਮ ਲੱਗੂ ਹਜੇ ਤਾਂ ਫਾਟਕਾਂ ਤੇ ਵੀ ਖੜਨਾ। ਮੇਰੀ ਜੁੱਤੀ ਨਹੀਂ ਲੱਭੀ, ਮੈਨੂੰ ਲਿਆ ਕੇ ਦੇ ਬਾਹਰੋਂ ਚੱਕ ਕੇ,
ਉਹ ਭਾਈ, ਇਹ ਪੌੜੀਆਂ ਥੱਲੇ ਪਈ ਆ
ਲਿਆ ਕੇ ਦੇ ਚੱਕ ਕੇ।
ਇਨਵਰਟਰ ਕੋਲੇ। ਤੇਰੀ ਜੁੱਤੀ ਨੀ ਲੱਭੀ ਕੱਲ ਨੂੰ, ਕਹਿੰਦੀ ਮੇਰੀ ਚੁੰਨੀ ਔਖ ਹੋ ਗਈ।
ਹੈ
ਇਹ ਤਾਂ ਬਾਹਰ ਧੱਕਾ ਹੀ ਬਾਹਲਾ ਕਰਦਾ ਹਰ ਇੱਕ ਚੀਜ਼ ਤੇ, ਐ ਨੀ ਵੀ ਚੀਜ਼ ਸੋਹਣੀ ਲੱਗਦੀ ਹੈ ਪੈਰ ਲੱਗੀ ਹੋਈ।
ਲਿਆ,
ਵੀਡੀਓ ਬਣਾ ਦੋ, ਰੁਕੀ ਜਾਂਦੀ ਹੈ।
ਖਤਮ ਹੋ ਗਈ।
ਖਤਮ ਹੋ ਗਈ। ਹਾਂ।
ਲੈ ਇੱਧਰ ਨੂੰ।
ਹੋਰ ਖੋਲਣਗੇ, ਦੇਖਿਓ ਉਤਾਰਨਗੇ ਕਿਵੇਂ।
ਲਓ ਜੀ, ਆਪਾਂ ਪਹੁੰਚ ਗਏ ਇਵੈਂਟ ਦੇ ਉੱਪਰ। ਇਵੈਂਟ ਕਹਿੰਦੇ ਨੇ ਜੋ ਇਵੈਂਟ ਤੇ ਪਹੁੰਚ ਗਏ ਹਾਂ ਆਪਾਂ।
ਇਵੈਂਟ ਤੇ ਪਹੁੰਚ ਗਏ।
ਗਰਗ ਇਨਵਰਟਰਾਂ ਵਾਲਿਆਂ ਨੇ ਆਪਾਂ ਨੂੰ ਬੁਲਾਇਆ ਸੀ। ਦੇਖੋ ਅੱਜ ਇੱਥੇ ਕੀ ਕਰਦੇ ਨੇ, ਪਤਾ ਸਾਨੂੰ ਵੀ ਨਹੀਂ ਵੀ ਕੀ ਕਰਦੇ ਨੇ।
ਪਹਿਲਾਂ ਦੱਸੀ ਕੀ ਕਿਹਾ ਸੀਗਾ।
ਕਾਫੀ ਜਾਣੇ ਆ ਚੁੱਕੇ ਆ ਲੋਕ, ਇੱਧਰ ਵੀ ਬੈਠੇ ਆ ਕਾਫੀ ਜਾਣੇ।
ਇਹ ਇੰਨਾ ਉੱਪਰ ਜਾਣਦਾ।
ਫੇਰ ਤੁਹਾਡਾ ਅੱਗੇ ਚਮਚਮਾਉਂਦਾ।
ਪਲੈਟੀਨਾ ਮੋਟਰਸਾਈਕਲ ਤੁਹਾਡਾ ਹੋ ਜਾਣਾ ਹੈ। ਕਿਸੇ ਦੀ ਐਲਈਡੀ ਹੋਣੀ ਹੈ, ਕਿਸੇ ਦੀ ਵਾਸ਼ਿੰਗ ਮਸ਼ੀਨ ਹੋਣੀ ਹੈ, ਕਿਸੇ ਦੀ ਟੀ ਕੈਟਲ, ਛੱਤ ਵਾਲੇ ਪੱਖੇ, dinner set. Garg digital system, Garg inverter ਵਾਲਿਆਂ ਨੇ ਜੋ ਵਾਅਦਾ ਕੀਤਾ ਪਲੈਟੀਨਾ ਮੋਟਰਸਾਈਕਲ ਕੱਢਣ ਦਾ, ਉਹ ਅੱਜ ਪੂਰਾ ਹੋਣ ਜਾ ਰਿਹਾ ਹੈ। ਇੰਤਜ਼ਾਰ ਦੀਆਂ ਘੜੀਆਂ ਖਤਮ ਹੋਈਆਂ। ਤੁਹਾਡਾ ਆਪਣਾ electronic store Garg digital system, Garg inverter ਵਾਲੇ, ਲੋਹਾ ਬਾਜ਼ਾਰ ਦੇ ਵਿੱਚ ਆ ਚੌਧਰੀ ਮਾਰਕੀਟ। ਹੈਲੋ, ਚੰਦ ਮਿੰਟਾਂ ਦੇ ਵਿੱਚ ਸਰਦਾਰ ਬਲਬੀਰ ਸਿੰਘ ਢਿੱਲੋਂ ਜੀ ਪਹੁੰਚ ਰਹੇ ਨੇ ਤੇ ਜਿਨ੍ਹਾਂ ਦੇ ਆਉਣ ਦੇ ਨਾਲ ਹੀ ਲੱਕੀ ਡਰਾ ਕੱਢਣ ਦਾ ਸਿਲਸਿਲਾ ਜਿਹੜਾ ਉਹ ਸ਼ੁਰੂ ਹੋਣਾ।
ਪਿੱਛੇ ਵੀ ਦਿਖਾ ਦੋ।
ਪਤਾ ਨਹੀਂ। ਹੈਲੋ
ਪਤਾ ਨਹੀਂ, ਚੁੱਪ ਕਰ।
hello hello hello
Shami
hello hello hello. ਜਿਹੜੇ ਵੀ ਸੱਜਣ ਬਾਹਰ ਖੜੇ ਆ, ਕਿਰਪਾ ਕਰਕੇ ਅੰਦਰ ਕੁਰਸੀਆਂ ਤੇ ਆ ਕੇ ਬੈਠਣ ਦੀ ਕਿਰਪਾਲਤਾ ਕਰੋ ਜੀ।
ਜ਼ੀਰੋ ਇੱਕ ਤੋਂ ਸੌ ਜਾ ਰਹੀ ਹੈ ਬਕਸੇ ਦੇ ਵਿੱਚ। ਚੈੱਕ ਕਰ ਸਕਦਾ ਕੋਈ ਵੀ ਵੀਰ ਭਾਈ। ਹਾਂਜੀ, ਇੱਕ ਸੌ ਇੱਕ ਤੋਂ ਲੈ ਕੇ ਦੋ ਸੌ ਤੱਕ ਦੀ ਵੀ ਜਾ ਰਹੀ ਹੈ ਬਕਸੇ ਦੇ ਵਿੱਚ। ਦੋ ਸੌ ਇੱਕ ਤੋਂ ਲੈ ਕੇ ਪੂਰੇ ਤਿੰਨ ਸੌ ਤੱਕ ਦੀ ਵੀ ਜਾ ਰਹੀ ਹੈ ਆਪਣੀ ਲੱਕੀ ਡਰਾ ਬਾਕਸ ਦੇ ਵਿੱਚ। ਤਿੰਨ ਸੌ ਇੱਕ ਤੋਂ ਲੈ ਕੇ ਚਾਰ ਸੌ ਤੱਕ ਦੀ ਵੀ ਜਾ ਰਹੀ ਹੈ ਲੱਕੀ ਡਰਾ ਬਾਕਸ ਦੇ ਵਿੱਚ।
ਜੋ ਨਿਕਲ ਜੂ ਭੈਣੀ ਸੁਪਨੇ ਚ। ਆਪਣਾ ਗਾਇਸ ਹੋ ਗਿਆ ਸ਼ਾਮ ਦਾ ਟਾਈਮ ਹੈ,
ਸੋ ਮੈਂ ਖੰਘ ਚੜਦੀ ਆ ਪੁੱਤ, ਧੂਫ ਨਾਲ ਆ ਜਾ।
ਆਪਾਂ ਨੇ ਆ ਕੇ ਬਲੌਗ ਹੀ ਨਹੀਂ ਬਣਾਇਆ ਉੱਥੇ।
ਪੌਣੇ ਛੇ ਹੋਏ ਨੇ। ਹਨੇਰਾ ਦੇਖੋ ਬਾਹਰ।
ਪੰਜ ਮਿੰਟ ਰਹਿ ਗਏ ਛੇ ਵੱਜਣ ਚ। ਹਾਂਜੀ, ਅਸੀਂ ਆ ਗਏ ਸੀ ਉੱਥੋਂ ਜਿੱਥੇ ਗਏ ਸੀ ਇਵੈਂਟ ਦੇ ਉੱਪਰ। ਇਵੈਂਟ ਹੁੰਦਾ, ਇਵੈਂਟ ਤੇ ਗਏ ਸੀ ਤੇ ਉੱਥੇ ਅਸੀਂ ਦਸ ਵਜੇ ਗਏ, ਬਾਰਾਂ ਵਜੇ ਅਸੀਂ ਉੱਥੋਂ ਚੱਲ ਪਏ ਸੀ।
ਇਵੈਂਟ ਤੇ ਗਏ ਸੀ।
ਟਾਈਮ ਬਹੁਤ ਲੱਗਣਾ ਸੀ ਉੱਥੇ, ਤਾਂ ਕਰਕੇ ਅਸੀਂ ਤਾਂ ਦੋ ਘੰਟੇ ਲਾਏ ਆਪਾਂ, ਦੋ ਘੰਟੇ ਲਾਏ ਅਸੀਂ। ਖਾਣ ਪੀਣ ਦਾ ਵਧੀਆ ਪ੍ਰੋਗਰਾਮ ਸੀਗਾ, ਫਰਾਈਜ਼ ਸੀਗੇ, ਚਾਹ ਸੀ ਤੇ ਪਾਣੀ ਦੀ ਸਾਰੀ ਸਹੂਲਤ ਸੀ। ਤੇ ਸੋਹਮ ਵੀ ਨਹੀਂ ਬੈਠਿਆ, ਮੇਰੇ ਤੋਂ ਵੀ ਨਹੀਂ ਇੰਨਾ ਟਾਈਮ ਬੈਠਾ ਗਿਆ। ਤੇ ਫਿਰ ਅਸੀਂ ਆ ਗਏ ਸੀ ਵਾਪਸ, ਬਾਰਾਂ ਵਜੇ ਵਾਪਸ ਆ ਗਏ ਸੀ। ਤੇ ਆ ਕੇ ਅਸੀਂ ਕੋਈ ਬਲੌਗ ਹੀ ਨਹੀਂ ਬਣਾਇਆ।
ਪੈ ਕੇ ਰੈਸਟ ਕੀਤੀ ਆ ਬਸ। ਬੱਚੇ ਟੀਵੀ ਦੇਖੀ ਗਏ ਨੇ, ਖੇਡੀ ਗਏ ਨੇ।
ਆਏ ਉਧਰ।
ਹੁਣ ਵੀ ਫੁੱਟਬਾਲ ਖੇਡ ਕੇ ਆਏ ਨੇ ਅੰਦਰ ਇਹ ਦੋਨੇ ਜਾਣੇ। ਹੁਣ ਜੋ ਵੀ ਜੋਤ ਲਾ ਕੇ ਹਟਿਆ, ਮੈਂ ਰੋਟੀ ਬਣਾਉਣ ਲੱਗੀ। ਅੱਜ ਆਪਣੀ ਉਹੀ ਦਾਲ ਪਈ ਆ ਰਾਤ ਵਾਲੀ।
ਮੈਂ ਤਾਂ ਚੂਰੀ ਹੂੰ।
ਹੈ ਮਿੱਠਾ, ਰਾਤ ਵਾਲੀ ਦਾਲ ਪਈ ਆ।
ਚੱਲ ਮੈਂ ਮਿੱਠਾ ਹੋਊਗਾ।
ਪਿਆਜ਼ ਕੱਟ ਲਾ, ਨਿੰਬੂ ਪਾ ਲਾ ਪਿਆਜ਼ ਦੇ ਉੱਪਰ, ਦਾਲ ਨਾਲ ਰੋਟੀ ਖਾ ਵਧੀਆ।
ਨਾ, ਨਿੰਬੂ ਖਾਂਦਾ ਇਹਨੂੰ।
ਚੂਰੀ।
ਨਿੰਬੂ ਨਹੀਂ ਪਾਉਣਾ।
ਲੈ ਹੁਣ ਸਿਆਲ ਆ ਗਿਆ ਦਾਦੀ ਦਾ ਤਾਂ।
ਚੂਰੀ।
ਚੂਰੀ ਫਿਰ ਕਟਾ ਲਾ ਹੁਣੀ ਦਾਦੀ ਤੋਂ, ਫਿਰ ਰੋਟੀ ਜੇ ਬਣ ਗਈ ਫੇਰ ਨੀ।
ਦਾਦੀ, ਤੈਨੂੰ ਮੈਂ ਕੁੱਟ ਦੂੰ। ਆ ਆ ਦਾਦੀ, ਚੂਰੀ ਕੁੱਟ ਦੇ।
ਨਾ, ਮੈਂ ਮੈਨੂੰ ਮੇਰੇ ਹੱਥਾਂ ਨਾਲ ਕੁੱਟੀ ਨਹੀਂ ਜਾਣੀ। ਪੂਰੀ ਨਾ ਅੱਜ ਪੁੱਤ ਖਾਣੀ ਉਹ ਦਾਲ।
ਦਾਲ 'ਚ ਰੋਟੀ ਚੂਰ ਕੇ ਖਾ ਲਾ, ਵਿੱਚ ਪਿਆਜ਼ ਕੱਟ ਲਾ, ਹਰੀਆਂ ਮਿਰਚਾਂ ਪਾ ਲਾ ਵਿੱਚ।
ਓਹੋ,
ਸੋਮੇ।
ਮੈਨੂੰ ਰੋਟੀ ਬਣਾ ਕੇ ਦੇ ਦਿਓ, ਸ਼ੱਕਰ ਪਾ ਕੇ ਦੇ ਦਿਓ ਬਸ, ਮੈਂ ਆਪਣੇ ਆਪ ਗੁੰਨ ਲੂੰ।
ਚੂਰੀ ਚੱਲ ਫਿਰ ਬਣਾ ਦਿੰਦੀ ਆ, ਵੱਡੀਆਂ ਵੱਡੀਆਂ ਦੋ ਤਿੰਨ ਬਣਾ ਦਿੰਦੀ ਆ, ਇਹਦੀ ਵਧੀਆ ਬਣ।
ਵਿੱਚ ਪਾ ਦੇ ਘਿਓ, ਮੈਂ ਆਪਣੇ ਆਪ ਗੋਲ ਗੋਲ ਜਿਹਾ ਉਹ ਬਣਾ ਲੂੰਗਾ ਆਪਣੇ।
ਵੱਡਾ ਕੌਲਾ ਉੱਥੇ ਪਿਆ ਥੱਲੇ, ਉਹ ਚੱਕ, ਉਹ ਪਿਆ ਉੱਧਰ ਥੱਲੇ ਪਤੀਲੇ ਦੇ ਉੱਪਰ।
ਹੂੰ ਇਹਦੇ ਅੰਦਰ ਬਣਾਵਾਂਗੇ ਮੈਂ ਆਪਣੀ ਚੂਰੀ।
ਘਿਓ ਵਾਲਾ ਡੱਬਾ ਕੱਢ ਫਰਿੱਜ ਚੋਂ। ਸੋਮ ਦੀ ਤਾਂ ਨੂਨ ਵਾਲੀ ਦਾਲ ਪਈ ਆ। ਸੋਮ ਨੂੰ ਮੈਂ ਪਹਿਲਾਂ ਰੋਟੀ ਦੇ ਦਾਂ, ਦਾਦੀ ਨੂੰ ਉਹਨੂੰ ਭੁੱਖ ਲੱਗੀ ਹੋਈ ਆ।
ਹਾਂ।
ਸੋਮ ਦੀ ਦਾਲ ਗਰਮ ਕਰਦਾ। ਸੋਮੂ ਆ ਚੱਕ, ਆ ਦੇਖੀ ਇਹਦੇ ਕੰਮ ਦੇਖੀ, ਚੱਕ ਲੈ ਆਪਣਾ
ਮੈਂ ਤਾਂ ਖਾਊਂਗਾ ਚੂਰੀ। ਸੋਮ, ਤੇਰਾ ਫੇਵਰੇਟ ਕਲਰ ਕਿਹੜਾ?
ਪਿੰਕ,
ਪਿੰਕ ਹੈ?
ਕੁੜੀਆਂ ਵਾਲਾ ਪਿੰਕ।
ਪਿੰਕ ਸ਼ਰਟ ਪਿੰਕ, ਸਰਾਣਾ ਪਿੰਕ। ਸੋਮ ਕਹਿੰਦਾ ਆ ਦੇ ਲੜੀਆਂ। ਮੈਂ ਕਿਹਾ ਤੇਰੇ ਵਰਗੇ, ਤੇਰਾ ਫੇਵਰੇਟ ਕਲਰ ਆ ਪਿੰਕ।
ਜੋ ਇਹਦੀ ਗੁੱਤ ਦੇ ਵੱਡੀ ਹੋ ਗਈ, ਵੱਡੀ ਹੋਈ ਨਹੀਂ ਅਜੇ।
ਨਿੱਕੀ ਜੀ ਐਡੀ ਕੁ। ਉਹ ਭਾਈ, ਭਾਂਡਾ ਦੇ ਦੇ ਓਏ, ਆ ਰੱਖ ਦੇ ਉੱਥੇ।
ਸੋਮ ਨੂੰ ਦੇ ਦਾਂ ਇੱਕ ਰੋਟੀ ਬਣਾ ਕੇ, ਫਿਰ ਤੇਰੀ ਚੂਰੀ ਵਾਸਤੇ ਬਣਾ ਦੂੰਗੀ ਰੋਟੀ। ਤੇ ਹੁਣ ਮਿੱਠਾ ਪਾਏਗਾ ਤੂੰ?
ਰਹਿਣ ਦੇ
ਮੈਨੂੰ ਤਾਂ ਮਿੱਠਾ ਦਾ ਹੋਈ ਐਲਰਜੀ ਹੋਈ ਪਈ ਆ। ਮੈਨੂੰ ਤਾਂ ਦੀਵਾਲੀ ਲੰਘ ਕੇ ਗਈ ਆ ਜਦੋਂ ਦੀ ਮਿੱਠਾ ਮਿੱਠਾ ਮਿੱਠਾ।
ਯਾਰ, ਚੂਰੀ ਖਾਊਂਗਾ ਮੈਂ। ਨਹੀਂ, ਮੈਂ ਤਾਂ ਸਕੂਲ 'ਚ ਵੀ ਚੂਰੀ ਲੈ ਕੇ ਜਾਊਂ।
ਸਵੇਰੇ।
ਹਾਂ।
ਫਿਰ ਮੈਂ ਕੋਈ ਦਾਲ ਸਬਜ਼ੀ ਨਾ ਬਣਾਵਾਂ?
ਤੁਸੀਂ ਆਪਦੀ ਸੋਚੋ, ਮੈਂ ਤਾਂ ਕੱਲ ਸ਼ਾਮ ਨੂੰ ਵੀ ਚੂਰੀ ਦੇਖਾਂ ਜੇ ਖਾਧੀ, ਮੈਂ ਤਾਂ ਉਹੀ ਕਹੀ ਜਾਂਦਾ।
ਮੇਰੇ ਤਾਂ ਨਾ ਖੱਟੀ ਲੱਸੀ ਪੀਣ ਨੂੰ ਜੀ ਕਰਦਾ ਰੋਟੀ ਨਾਲ।
ਆਹ ਦੁੱਧ 'ਚ ਨਿੰਬੂ ਪਾ ਲਓ।
ਕੌਣ ਕੌਣ ਘਰੇ ਖੱਟੀ ਲੱਸੀ ਰਿੜਕਦਾ, ਮੈਨੂੰ ਦੱਸਿਓ ਜ਼ਰੂਰ ਕਮੈਂਟ ਕਰਕੇ। ਮੇਰੇ ਤਾਂ ਬਹੁਤ ਦਿਲ ਕਰਦਾ ਲੱਸੀ ਪੀਣ ਦਾ।
ਦੁੱਧ 'ਚ ਨਿੰਬੂ ਪਾ ਲਓ।
ਹਮ।
ਉਹ ਹੋਰ ਨਾ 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 ਨਾ, ਐਂ ਕਰਿਓ, ਦੁੱਧ ਲੈ ਲਓ ਅੱਧਾ, ਪਾਣੀ ਲੈ ਲਓ, ਵਿੱਚ ਪਾ ਲਓ ਨਿੰਬੂ, ਬਣ ਗਈ ਖੱਟੀ ਲੱਸੀ। ਬਣ ਗਈ।
ਦੂੰਗੀ।